ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Punjab Tractor YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਕਰਦੇ ਆ ਵਾਹੀ ਸ਼ੁਰੂ। ਖੜੇ ਟਰੈਕਟਰ ਤਿਆਰ ਸਾਰੇ, ਤਵੀਆਂ ਪਾਤੀਆਂ ਇਹਦੇ ਮਗਰ ਦਸ ਬਾਏ ਦਸ ਦੀਆਂ ਪੱਕੀਆਂ ਹੀ ਆ ਹੁਣ ਤਵੀਆਂ ਇਹਨੇ ਪਾਉਣਾ ਤੇ ਸੋਨਾਲੀਕਾ ਨੱਬੇ ਮਗਰ ਪਾਉਣੇ ਆ ਫਾਲੇ ਆਪਾਂ ਇੱਧਰ। ਤਵੀਆਂ ਨਾਲ ਇੱਕ ਕੇਰ ਪਾ ਕੇ ਮਗਰ ਫਾਲਿਆਂ ਨਾਲ ਪਾਈ ਜਾਣੇ। ਤੇ ਇੱਧਰ ਸਵਰਾਜ ਨਾਲ ਆਪਾਂ ਅੱਜ ਢੋਣਾ ਮੰਡੀ ਦਾ ਸਮਾਨ ਸਾਰਾ। ਮੰਡੀ ਖਾਲੀ ਹੋ ਗਈ ਅੱਜ, ਸਮਾਨ ਢੋਣੇ ਮੰਡੀ, ਮੰਡੀ ਦਾ ਢੋ ਕੇ ਇਹਦੇ ਮਗਰ ਵੀ ਇਹਦੇ ਮਗਰ ਵੀ ਫਾਲੇ ਪਾਉਣੇ ਫਿਰ। ਤੇ ਇੱਧਰ ਜੌਂਡੀਅਰ ਆ, ਇਹ ਪੱਠੇ ਲਿਆਉਣ ਨੂੰ ਡਿੱਗੀ ਪਾਈ ਹੋਈ ਆ ਪੱਕੀ, ਪੱਠੇ ਇਹਨਾਂ ਢੋਣੇ। ਤੇ ਅੱਜ ਮਿੱਟੀ ਵੀ ਚਾੜਨੀ ਆ, ਉਹ ਫੋੜ ਨਾਲ ਚਾੜ ਦੇਣੀ। ਤੇ ਇਹਨਾਂ ਮਿੱਟੀ ਚਾੜਾਂਗੇ, ਫਿਰ ਜਾਂਦੇ ਖੇਤਾਂ 'ਚ, ਪਾਉਂਦੇ ਆ ਵੀਡੀਓ ਖੇ ਬਹਾਈ ਦੀ ਵੀ। ਕੇਰ ਪਾਉਣੀ ਆ ਪਹਿਲਾਂ ਪਹਿਲਾਂ, ਬਾਅਦ 'ਚ ਫਿਰ ਫਾਲੇ ਪਾਉਣ, ਫਾਲਿਆਂ ਨਾਲ ਪਿੱਛੇ ਪਿੱਛੇ ਵਾਹੀ ਜਾਣੇ ਆ। ਹਾਂ ਲਓ ਵੀ ਚੱਲਦੀ ਆ ਸਫਾਈ, ਹਵਾ ਮਾਰ ਕੇ ਨਿਕਲਦੇ ਆ ਖੇਤਾਂ ਨੂੰ। ਤੇਲ ਭਰ ਲਿਆ ਪੂਰਾ, ਹੁਣ ਜਾਂਦੇ ਆ ਵਾਹੁਣ। ਪਹੁੰਚ ਗਏ ਆ, ਉਹ ਚੱਲਦਾ ਟਰੈਕਟਰ। ਚੱਲਦਾ, ਬੀ ਲੱਗਿਆ ਬੀਜਣ, ਉਧਰ ਚੱਲਦਾ ਟਰੈਕਟਰ। ਲਓ ਜੀ ਚੱਲਦਾ ਕੰਮ ਵਹਾਈ ਦਾ, ਸਵੇਰ ਦੇ ਲੱਗੇ ਹੋ ਬੁਣ। ਇਹ ਖਾਲੀ ਕੰਮ ਮਗਰ ਵੱਡੇ ਤੇ ਦਸ ਵਜੇ ਦਸ ਦੀਆਂ ਤਵੀਆਂ ਵਾ। ਆਪਣੇ ਇੱਧਰ ਖੇਤਾਂ ਨੂੰ ਅੱਗ ਲੱਗੀ ਜੋ ਪਰਿਓ ਲੱਗਦੀ ਆਈ ਸਾਰਿਆਂ ਨੂੰ, ਸਾਰੇ ਖੇਤ ਜਲਦੇ, ਸਾਰੇ ਖੇਤ ਜਲ ਗਏ ਸਾਰੇ। ਇੱਧਰ ਥੋੜਾ ਮੱਕੀ ਕਰਕੇ ਬਚਾਅ ਹੋ ਗਿਆ ਆਪਣੀ, ਨਹੀਂ ਤਾਂ ਗਾਂਹ ਜਲ ਜਾਣੀ ਸੀ, ਮੱਕੀ ਕਰਕੇ ਬਚ ਗਈ। ਉਹ ਸਾਰੇ ਧੁਰ ਤੱਕ ਪਰੇ, ਉਹ ਮੱਕੀ ਤੋਂ ਪਰੇ ਲਈ, ਮੱਕੀ ਦੇ ਕੋਲੋਂ ਪਰੇ ਉਹ ਅੱਗ ਲੱਗਦੀ ਆਈ ਉਹ ਪਰਿਓ।
ਉੱਧਰ ਬੀਜ ਬੀਜਣ ਲੱਗਾ ਬੰਦਾ। ਫਾਲੇ ਪਾਵਾਂਗੇ ਸੋਨਾਲੀਕਾ ਨੱਬੇ ਨੱਬੇ ਮਗਰ। ਤੇ ਸਵਰਾਜ ਲੱਗਾ ਮੰਡੀ ਦਾ ਸਮਾਨ ਢੋਣ। ਅੱਜ ਮੰਡੀ ਦਾ ਕੰਮ ਨਿਬੜ ਗਿਆ ਟੋਟਲ।
ਅੱਖ ਵੰਡਦਾ ਏ ਤੂੰ ਰਾਜਾ ਚਾਹੀਦਾ ਜੇ ਅੱਖ ਨਾ ਹਿੰਸਨੀ ਬਲੈਕ ਇੱਥੇ ਮੀਡੀਆ ਵਸਾਊਆ, ਯਾਦ ਨਾ ਸਾਲ ਕੁਰਬਾਨੀਆਂ ਭੁਲਾਊਆ। ਕੱਡੇ ਚ ਹੋ ਕੇ ਸਭ ਡੱਡੀ ਮੱਛੀ ਚੁੱਕਦੇ ਆ, ਉਂਝ ਦੁਨੀਆ ਲਈ ਕਿਰਦਾਰ ਬੜੇ ਸਾਊ ਆ। ਫੋਰਨ ਚ ਬਹਿ ਕੇ ਗੱਲਾਂ ਮਾਰਨੀਆਂ ਸੌਖੀਆਂ, ਹਿੱਤਾਂ ਵੱਲ ਆਉਣ ਜਦੋਂ ਝੱਲਣੀਆਂ ਔਖੀਆਂ। ਆਪਣੇ ਭਵਾਨ ਬੱਚੇ ਸੇਵ ਕਰੀ ਬੈਠੇ ਪਿੱਛੇ, ਉਹਨਾਂ ਨੂੰ ਗਾਲਾਂ ਗੱਲਾਂ ਮਾਰੀਆਂ ਪੁੱਤ ਚੋਖੀਆਂ। ਮੰਨ ਲਾ ਪੰਜਾਬੀ ਸਾਨੂੰ ਆਈ ਪੁੱਤ ਕੇ ਕਰੋ ਨਾ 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 ਆਹੂਗਾ ਇੱਥੇ ਅਲੱਗ ਹੋ ਸਿੱਧੂ ਸੈਂਟਰ ਦਾ ਪੱਖ ਲੱਗ ਹੋ ਲੋ ਮੈਨੂੰ ਮੰਦਾ ਦਾ ਕੰਮ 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 ਗੁਰੂ ਰੋਗ।
ਹਾਂ, ਸਵੇਰ ਦੇ ਲੱਗਿਆ ਸੀ, ਵਿੱਚ ਦੁਪਹਿਰੇ ਜੇ ਬੰਦ ਵੀ ਕਰਤਾ ਸੀ ਟਰੈਕਟਰ ਥੋੜਾ ਟਾਈਮ। ਉਹੀ ਥੋੜਾ ਟਾਈਮ ਨਹੀਂ, ਦੋ ਤਿੰਨ ਘੰਟੇ ਬੰਦ ਰਿਹਾ ਟਰੈਕਟਰ, ਰੈਸਟ ਤੇ ਸੀ ਬੰਦਾ। ਆਪਣੇ ਤੇਰਾਂ ਖੇਤ ਵਾਹ ਹੋ ਗਏ ਆ, ਕੇਰੀ ਪਾਉਂਦੇ ਆ, ਫਿਰ ਉਸ ਤੋਂ ਇਸ ਤੋਂ ਬਾਅਦ ਫਾਲਿਆਂ ਨਾਲ ਪਾਉਣੇ ਆਹ ਖੇਤ। ਤੇ ਇੱਧਰ ਆਪਾਂ ਨੂੰ ਤਿੰਨ ਕੁ ਦਿਨ ਲੱਗਣੇ ਆ। ਆਪਣਾ ਇੱਧਰਲਾ ਏਰੀਆ ਸਾਰਾ ਨਿਬੜ ਜਾਣਾ ਤਿੰਨਾਂ ਦਿਨਾਂ 'ਚ, ਫਿਰ ਜਾਂਦੇ ਪਿੰਡ ਵੱਲ ਨੂੰ। ਆਲਮੋਸਟ ਸਾਡਾ ਹਫਤੇ 'ਚ ਕੰਮ ਨਿਬੜ ਜਾਣਾ, ਇਹ ਵੀ ਵਹਾਈ ਵਾਲਾ ਵੀ। ਸੋਨਾਲੀਕਾ ਮਗਰ ਪਾਵਾਂਗੇ ਫਾਲੇ ਵੱਡੇ, ਫਿਰ ਉਹਨਾਂ ਪਾਉਣੇ ਆ, ਕੇਰ ਪਾਉਂਦੇ ਪਏ ਇਸ ਵੇਲੇ ਤਾਂ। ਤਵੀਆਂ ਆਪਣੀਆਂ ਫੁੱਲ ਤਾਂ ਨਹੀਂ ਖੁੱਲੀਆਂ, ਇੱਕ ਪੁਆਇੰਟ ਥੱਲੇ ਆ। ਪਹਿਲੇ ਹਾਈ ਤੇ ਲੱਗਿਆ ਬਹੁਤ। ਮੱਕੀ ਵੀ ਪਹਿਲੀ ਵਾਰੀ ਲਾਈ ਇੱਧਰ, ਨਹੀਂ ਤਾਂ ਅੱਗੇ ਪਰਲੇ ਖੇਤਾਂ 'ਚ ਲਾਈ ਸੀ ਪਰੇ ਪਿੰਡ ਵਾਲੇ। ਵਾਹੀ ਚੱਲੀ ਜਾਂਦੀ ਆ। ਫਿਰ ਹੁਣ ਕੱਲ੍ਹ ਨੂੰ ਸੋਨਾਲੀਕਾ ਨੱਬੇ ਲਾ ਕੇ ਫਾਲਿਆਂ ਨਾਲ ਪਾਉਂਦੇ ਆ ਹੁਣ ਤਵੀਆਂ ਨਾਲ ਜਿਹੜੇ ਪਾਏ ਆ, ਮੋਰੇ ਮੋਰੇ ਤਵੀਆਂ ਨਾਲ ਵਾਹੀ ਜਾਣੇ। ਤੇ ਪਨੀਰੀ ਬੀਜਤੀ ਉਹ ਆ, ਜਾਂਦੇ ਪਨੀਰੀ ਵੱਲ ਨੂੰ ਵੀ ਹੁਣ ਬਣਾਉਂਦੇ ਉੱਥੇ ਵੀਡੀਓ ਪਾ ਕੇ।
ਹੁੰਦੇ ਆ ਨਾ ਯਾਰੀ ਜੱਟ ਦੇ ਨੀ ਸਿਰ ਤੇ ਨੀ ਸਾਨੂੰ ਪੈੜੀਆਂ ਤੇ ਗਾਜਲੇ ਮਰੱਬੇ ਹੁੰਦੇ ਆ। ਆਉਂਦੇ ਨੇ ਸ਼ਹਿਰ ਸ਼ਾਮੀ ਮੋਟਰਾਂ ਤੇ ਢਾਲੀਏ ਦੁਪਹਿਰ ਬਿੱਲੋ, ਛਾਤੀ ਕਾਰਵਾਈ ਨੂੰ ਹੁੰਦੀ ਕੱਢਣੇ ਨੂੰ ਫਾਇਰ ਬਿੱਲੋ, ਗੱਡੀਆਂ ਦਾ ਸ਼ੌਂਕੀ ਜੱਟ ਰੂਬੀ ਕੌਣ ਰੱਖੀ ਜਿਹਦੇ ਸੱਜਰੇ ਪਵਾਏ ਕੇ ਵੀ ਵਾਲਿਆਂ ਤੋਂ ਪੈਰ ਬਿੱਲੋ। ਤੇ ਮਿਲੀ ਆ ਹੁਣ
ਹੁਣ ਕੱਲ੍ਹ ਨੂੰ ਜਾਂਦੇ ਆ ਉਹ ਮੋਟਰ ਤੇ ਬੁਣ।
ਕੱਲੀ ਦੇ ਤੇ ਹੁੰਦੇ ਆ।
ਹਾਂਜੀ, ਤੇ ਜਿਹੜਾ ਆਪਣਾ ਆਹ ਬੀ ਲਾਇਆ ਪਹਿਲੇ ਕਿਆਰੇ ਵਾਲਾ, ਇਹ 'ਚ ਆਪਾਂ ਇੱਕ ਸੌ ਅਠਾਈ ਬੀਜਿਆ, ਅਠਾਈ ਦਾ ਬੀ ਇੱਕ ਸੌ ਅਠਾਈ। ਤੇ ਆਹ ਹੈਗਾ ਆਪਣਾ ਸੀ ਆਰ ਤਿੰਨ ਸੌ ਇੱਕੀ, ਇਹਨੂੰ ਤਕਰੀਬਨ ਦੋ ਕੁ ਹਫ਼ਤੇ ਤੋਂ ਉੱਪਰ ਹੋ ਗਿਆ ਹੁਣ ਟਾਈਮ ਲਾਏ ਨੂੰ। ਤੇ ਜਿਹੜਾ ਅੱਜ ਬੀਜ ਕੇ ਗਏ ਆ ਬੰਦਾ, ਉਹ ਰਿਮਿਕਸ ਜਿਹਾ ਹੀ, ਸਾਰਾ ਮਿਕਸ ਜਿਹਾ ਹੀ ਸੀ ਬੀ ਉਹ। ਤੇ ਬਾਕੀ ਥੋੜਾ ਪਿੰਡ ਵਾਲਾ ਵੀ ਬੀਜਿਆ, ਪਿੰਡ ਵਾਲੀ ਮੋਟਰ ਤੇ। ਹੁਣ ਜਦੋਂ ਉੱਧਰ ਵਾਹੀ ਕਰਨ ਜਾਵਾਂਗੇ, ਉੱਧਰ ਵੀ ਦਿਖਾਵਾਂਗੇ ਉਹ ਵਾਲਾ ਬੀਜ ਵੀ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਬਸ ਵਾਹੀ ਦਾ ਵੀ ਕੰਮ ਵਾ ਹੋਰ ਅੱਧੇ ਘੰਟੇ ਦਾ, ਸਾਢੇ ਸੱਤ ਵਜੇ ਅੱਠ ਵਜੇ ਤੱਕ ਆ ਜਾਣਾ। ਤੇ ਕੱਲ੍ਹ ਨੂੰ ਵਾਵਾਂਗੇ, ਮਿਲਾਂਗੇ ਕੱਲ੍ਹ ਵਾਲੇ ਵਲੋਗ 'ਚ, ਜੁੜੇ ਰਹੋ। ਲਓ ਵੀ ਜੁੜੇ ਰਹੋ, ਮਿਲਦੇ ਹਾਂ ਕਿਸੇ ਹੋਰ ਵਲੋਗ 'ਚ।